ਹਾਂਜੀ, ਪਹਿਲਾਂ ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਦਾ ਆਪਣੇ ਬਾਬਾ Jita Stud Farm YouTube channel ਤੇ, ਤੇ ਜਿਹੜੇ ਭਰਾ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਤਹਿ ਦਿਲੋਂ ਸਵਾਗਤ ਆ। ਉਮੀਦ ਆ ਸਾਰੇ ਠੰਡ ਤੋਂ ਬਚੇ ਹੋਣ। ਤੇ ਆਪਾਂ ਬੈਠੇ ਆ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ, ਚਾਲੀ ਮੁਕਤਿਆਂ ਦੀ ਧਰਤੀ ਮੰਨੀ ਜਾਂਦੀ ਹੈ। ਜਿਵੇਂ ਮਾਘੀ ਦਾ ਮੇਲਾ ਤੁਹਾਨੂੰ ਪਤਾ ਹੀ ਆ, ਪਹਿਲਾਂ ਮਾਘੀ ਦਾ ਮੇਲਾ ਬੰਦ ਹੋ ਗਿਆ ਸੀ ਤੇ ਮੇਲਾ ਚਲੋ ਆਪਣੇ ਸਾਰੇ ਜਿਹੜੇ ਘੋੜੇ ਪ੍ਰੇਮੀ ਆ ਸਾਰਿਆਂ ਨੇ ਜੁੜੇ ਤੇ ਮੀਟਿੰਗਾਂ ਹੋਈਆਂ ਤੇ ਮੇਲਾ ਚੱਲ ਪਿਆ। ਅੱਜ ਆਪਣੀ ਜਿਹੜੀ ਆ ਵੀਡੀਓ ਹੈ ਤੇ ਗੱਲਬਾਤ 'ਚ ਆਪਾਂ ਜਿਹੜਾ ਪੰਜ ਸੱਤ ਦਿਨ ਆਪਾਂ ਮੇਲਾ ਲਾਇਆ ਉਹਦਾ ਸਾਰਾ ਓਵਰਵਿਊ ਦਿੰਦੇ ਆ ਵੀ ਮੇਲਾ ਲਾ ਕੇ ਕੀ ਕੀ ਪ੍ਰਭਾਵ ਪਿਆ, ਮੇਲਾ ਸਫਲ ਰਿਹਾ ਜਾਂ ਤੇਜ਼ੀ ਸੀ ਜਾਂ ਮੰਦਾ ਸੀ ਨਾ, ਸਾਰਾ ਆਪਾਂ ਚੀਜ਼ ਦਾ ਜਿਹੜਾ ਓਵਰਵਿਊ ਦਿੰਦੇ ਆ। ਪਹਿਲਾਂ ਚੈਨਲ ਸਬਸਕ੍ਰਾਈਬ ਕਰ ਲਿਓ ਦੋਸਤੋ, ਫਿਰ ਆਪਾਂ ਸਾਰੀ ਵੀਡੀਓ ਦੇ ਵਿੱਚ ਦੱਸਦੇ ਹਾਂ। ਜਿਵੇਂ ਆਪਾਂ ਨੂੰ ਪਤਾ ਨੌਂ ਤਰੀਕ ਤੋਂ ਜਿਹੜਾ ਘੋੜਿਆਂ ਦਾ ਸ਼ੋਅ ਆ ਉਹ ਚੱਲ ਪਿਆ, ਨੌਂ, ਦਸ, ਗਿਆਰਾਂ, ਬਾਰਾਂ ਨੂੰ ਤਾਂ ਘੋੜਿਆਂ ਦਾ ਜ਼ਿਆਦਾਤਰ ਸ਼ੋਅ ਦੇਖਿਆ ਤੇ ਉਹਦੇ ਨਾਲ ਰਸ ਵੀ ਬਹੁਤ ਜ਼ਿਆਦਾ ਰਿਹਾ ਤੇ ਮਾਲ ਮੂਲ ਵੀ ਕਾਫੀ ਸੇਲ ਹੋਇਆ। ਤੇ ਜਿਵੇਂ ਆਪਾਂ ਦੇਖੀਏ ਬਾਹਰਲਾ ਵਪਾਰੀ ਦੀ ਆਪਾਂ ਗੱਲ ਕਰਦੇ ਹਾਂ, ਜ਼ਿਆਦਾਤਰ ਮੰਨਿਆ ਜਾਂਦਾ ਵੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਜਿਵੇਂ ਇਹਨੂੰ ਮੰਨਿਆ ਜਾਂਦਾ ਸੀ ਤੇ ਅੱਜ ਵੀ ਮੰਨਿਆ ਜਾਂਦਾ ਵੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਆ, ਵੀ ਗਾਹਕ ਬਹੁਤ ਆਉਂਦਾ ਇਹ ਤੋਂ ਬਾਹਰੋਂ। ਪਰ ਇਸ ਵਾਰ ਇੱਕ ਤਾਂ ਠੰਡ ਬਹੁਤ ਜ਼ਿਆਦਾ ਪਈ, ਸਾਰੇ ਸਾਲਾਂ ਜਦੋਂ ਦੀ ਮੈਂ ਸੁਰਤੀ ਸੰਭਾਲੀ ਆ ਸਾਰੇ ਸਾਲਾਂ ਨਾਲੋਂ ਜ਼ਿਆਦਾ ਠੰਡ ਇਸ ਵਾਰ ਪਈ ਆ। ਤੇ ਉਹਦੇ ਨਾਲ ਇੱਕ ਤਾਂ ਜਿਹੜਾ ਪ੍ਰਭਾਵ ਪਿਆ ਮੰਡੀ ਤੇ, ਬਾਹਰਲਾ ਗਾਹਕ ਬਹੁਤ ਘੱਟ ਆਇਆ। ਆਪਾਂ ਮੰਨੀਏ ਜਿੱਥੇ ਗੁਜਰਾਤ ਤੋਂ ਤਾਮਿਲਨਾਡੂ ਤਾਈਂ ਵੀ, ਕਰਨਾਟਕਾ, ਰਾਜਸਥਾਨ, ਯੂਪੀ, ਬਿਹਾਰ ਤੇ ਹਰਿਆਣੇ ਦੇ ਗਾਹਕ ਬਹੁਤ ਜ਼ਿਆਦਾ ਮਾਤਰਾ ਵਿੱਚ ਗਾਹਕ ਬਾਹਰੋਂ ਆਉਂਦਾ ਸੀ। ਉਸ ਹਿਸਾਬ ਨਾਲ ਦੇਖੀਏ ਐਕਟੀ ਜਿਹੜਾ ਗਾਹਕ ਆਇਆ ਜਿੱਥੋਂ ਦਾ ਯੂਪੀ ਦਾ ਆਇਆ ਜ਼ਿਆਦਾ, ਉਹ ਵੀ ਜਿਹੜਾ ਵਪਾਰੀ ਆ। ਨਾਰਮਲ ਜਿਹੜਾ ਆਪਾਂ ਮੰਨੀਏ ਕਿਸਾਨ ਬਹੁਤ ਘੱਟ ਹੈ, ਜਿਵੇਂ ਅੱਗੇ ਦੇਖਦੇ ਸੀ, ਜਿਵੇਂ ਪਾਲਣ ਵਾਲਾ ਹੁੰਦਾ ਉਹ ਆ। ਇਹਦੀਆਂ ਦੋ ਤਿੰਨ ਵਜ੍ਹਾ, ਨਾ ਤਾਮਿਲਨਾਡੂ ਦਾ ਆਇਆ, ਗੁਜਰਾਤ ਦਾ ਵੀ ਨਹੀਂ, ਬਹੁਤ ਘੱਟ ਆਇਆ। ਵਜ੍ਹਾ ਇਹ ਮੰਨੀ ਗਈ ਆ ਵੀ ਇੱਕ ਤਾਂ ਠੰਡ ਬਹੁਤ ਜ਼ਿਆਦਾ, ਇੱਕ ਜਿਹੜੀ ਹੜਤਾਲ ਤੋਂ ਡਰ ਤੋਂ ਬਹੁਤ ਜ਼ਿਆਦਾ ਘੱਟ ਬੰਦੇ ਮੇਲੇ 'ਚ ਪਹੁੰਚੇ ਆ ਤੇ ਉਹ ਵਜ੍ਹਾ ਨਾਲ ਜਿਹੜਾ ਗਾਹਕੀ ਦਾ ਥੋੜ੍ਹਾ ਜਿਹਾ ਫਰਕ ਪਿਆ। ਪਰ ਆਪਣੇ ਪੰਜਾਬੀ ਭਰਾ ਨੇ ਕਾਫੀ ਮਾਤਰਾ ਵਿੱਚ ਜਾਨਵਰ ਖਰੀਦੇ, ਰੇਟ ਵੀ ਵਧੀਆ ਰਿਹਾ ਤੇ ਮੇਨ ਇੱਕ ਠੰਡ ਦਾ ਜ਼ਿਆਦਾ ਮੰਨਿਆ ਗਿਆ, ਠੰਡ ਬਹੁਤ ਜ਼ਿਆਦਾ ਇਸ ਵਾਰ ਪਈ। ਅੱਗੇ ਆਹ ਦਿਨਾਂ ਵਿੱਚ ਲੋਹੜੀਓਂ ਬਾਅਦ ਆ ਕੇ ਇੱਕ ਤਾਂ ਥੋੜ੍ਹਾ ਬਹੁਤਾ ਮੀਂਹ ਪੈ ਜਾਂਦਾ ਤੇ ਉਹਦੇ ਨਾਲ ਮੌਸਮ ਸਾਫ਼ ਹੋ ਜਾਂਦਾ। ਜਿਵੇਂ ਅੱਜ ਆਪਾਂ ਦੇਖੀਏ, ਅੱਜ ਸਤਾਰਾਂ ਜਨਵਰੀ ਸੀ ਮੰਨ ਲਓ, ਮੰਡੀ ਦੇ ਅਖੀਰਲੇ ਦਿਨਾਂ ਵਿੱਚੋਂ, ਕੱਲ੍ਹ ਨੂੰ ਤਾਂ ਇਸ ਵੇਲੇ ਨੂੰ ਮੰਡੀ ਤਕਰੀਬਨ ਪੂਰੀ ਵਿਹਲੀ ਹੋ ਜੂ, ਸਾਰਿਆਂ ਨੇ ਚਲੇ ਜਾਣਾ ਅਠਾਰਾਂ ਜਨਵਰੀ। ਅੱਜ ਅਖੀਰਲੀ ਆਪਾਂ ਰਾਤ ਮੰਨ ਸਕਦੇ ਹਾਂ। ਟਾਈਮ ਹੋ ਗਿਆ ਮੇਰੇ ਹਿਸਾਬ ਨਾਲ ਸਾਢੇ ਛੇ ਦੇ ਆਸ-ਪਾਸ ਟਾਈਮ ਹੋ ਗਿਆ। ਤੇ ਇਸ ਵੇਲੇ ਨੂੰ ਤਕਰੀਬਨ ਮੰਡੀ ਵਿੱਚ ਵੱਧ ਤੋਂ ਵੱਧ ਜਾਂ ਤਾਂ ਜਿਹੜੇ ਯੂਪੀ ਵਾਲੇ ਭਰਾ, ਜਿਵੇਂ ਆਪਾਂ ਹੁਣ ਸੁਣਦੇ ਵੀ ਕੱਲ੍ਹ ਨੂੰ ਹੜਤਾਲ ਆ, ਚੱਕਾ ਜਾਮ ਸੁਣ ਰਹੇ ਆ, ਤੇ ਉਹ ਵਜ੍ਹਾ ਨਾਲ ਜ਼ਿਆਦਾ ਯੂਪੀ ਵਾਲੇ ਭਰਾ ਰਹਿ ਜਾਣ ਜਿਹਨੇ ਬਾਹਰ ਜਾਣਾ, ਜਾਂ ਇੱਕ ਦੋ ਵੱਡੇ ਘਰ ਰਹਿ ਜਾਣੇ ਜਿਹਨੇ ਅੱਧੇ ਜਾਨਵਰ ਭੇਜਤੇ ਨੇ। ਇਹ ਤਾਂ ਤਕਰੀਬਨ ਸਾਰੀ ਮੇਲਾ ਵਿਹਲਾ ਹੀ ਹੋਊ।
ਤੇ ਹੋਰ ਆਪਾਂ ਮੰਨੀਏ ਵੀ ਮੰਡੀ ਲੱਗਣ ਨਾਲ ਬਹੁਤ ਸਫਲ ਹੋਇਆ। ਇੱਕ ਤਾਂ ਇਹਦੇ ਨਾਲ ਸਾਰੀਆਂ ਤਕਰੀਬਨ ਮੰਡੀਆਂ ਖੁੱਲ੍ਹ ਗਈਆਂ। ਹੁਣ ਜਿਵੇਂ ਬਾਰਾਂ ਫਰਵਰੀ ਤੋਂ ਲੈ ਕੇ ਵੀਹ ਫਰਵਰੀ ਤਾਈਂ ਤਾਂ ਤਲਵੰਡੀ ਸਾਬੋ ਮੇਲਾ ਆ ਗਿਆ ਜੀ। ਮੰਨ ਲਓ ਅੱਜ ਤੋਂ ਵੀਹ ਬਾਈ ਕੁ ਦਿਨ ਹੀ ਰਹਿ ਗਏ, ਦਸ ਤਰੀਕ ਤੋਂ ਤਿਆਰੀਆਂ ਚੱਲ ਪੈਣੀਆਂ, ਵੀਹ ਕੁ ਦਿਨ ਬਾਕੀ ਰਹਿੰਦੇ ਆ। ਉਹ ਤੋਂ ਬਾਅਦ ਹੀ ਪੱਚੀ ਫਰਵਰੀ ਤੋਂ ਜਗਰਾਉਂ ਦਾ ਮੇਲਾ ਸ਼ੁਰੂ ਹੋ ਜਾਣਾ। ਜਗਰਾਉਂ ਤੋਂ ਬਾਅਦ ਆਪਣਾ ਵਿਸਾਖੀ ਦਾ ਮੇਲਾ, ਸ਼ਾਇਦ ਤਰਨ ਤਰਨ ਦਾ ਮੇਲਾ ਵੀ ਵਿੱਚ ਆ ਜੇ ਆਹ ਦਿਨਾਂ ਦੇ ਵਿੱਚ। ਇੱਕ ਤਾਂ ਜਿਵੇਂ ਹੁਣ ਆਪਾਂ ਰੱਸਿਆਂ ਵਾਲੇ ਤੋਂ ਲੈ ਕੇ ਸੂਟੀਆਂ ਤਾਈਂ, ਖਰਖਰੇ, ਬੁਰਸ, ਉਹਨਾਂ ਭਰਾਵਾਂ ਦਾ ਬਹੁਤ ਵਧੀਆ ਚੱਲਿਆ, ਆਪਾਂ ਰੋਟੀ ਪਾਣੀ ਕਹਿ ਸਕਦੇ ਹਾਂ।
ਹੋਰ ਢਾਬੇ ਢੂਬੇ ਵਾਲੇ ਬਹੁਤ ਆਏ ਸੀ, ਹੋਰ ਕੋਈ ਇੱਥੇ ਰੇਹੜੀਆਂ ਰੂੜੀਆਂ, ਬਹੁਤ ਬੰਦਿਆਂ ਦਾ ਰੁਜ਼ਗਾਰ ਸੀ।
ਢਾਬੇ ਵਾਲੇ, ਕੁਲਚੇ ਵਾਲੇ, ਵੇਲਪੂਰੀ, ਨੀਰੇ, ਮੂੰਗਫਲੀ ਦੇ ਨੀਰੇ ਵਾਲੇ ਵੀ ਕਾਫੀ ਵੱਡੀਆਂ ਮੈਂ ਦੇਖੀਆਂ।
ਹੂੰ, ਬਹੁਤ ਬੰਦਿਆਂ ਦਾ ਰੁਜ਼ਗਾਰ ਜੁੜਿਆ ਸੀ। ਹੂੰ।
ਤੇ ਮੰਨ ਲਓ ਚਾਰ ਪੰਜ ਦਿਨਾਂ 'ਚ ਵੱਡੇ ਵੱਡੇ ਭੌਂਕ ਖਾਲੀ ਹੋ ਗਏ। ਕੈਰੀਅਰ ਹੋਏ, ਕਾਫੀ ਜਾਣਿਆਂ ਦੀ ਰੋਟੀ ਪਈ ਆ। ਹੈ ਤਾਂ ਸਿਸਟਮ ਵਧੀਆ, ਇੱਕ ਮਾਰਕੀਟ ਰੇਟ ਦਾ ਬੰਦਿਆਂ ਨੂੰ ਪਤਾ ਚੱਲਦਾ ਰਹਿੰਦਾ ਕੀ ਮਾਰਕੀਟ ਚੱਲਦੀ ਆ।
ਨਾ, ਬਹੁਤ
ਤੇ ਟਰਾਂਸਪੋਰਟ ਵਾਲਿਆਂ ਦਾ ਵੀ ਵਧੀਆ ਚੱਲਿਆ, ਸੌਦੇ ਹੁੰਦੇ ਰਹੇ, ਉਹ ਛੱਡਣ ਜਾਂਦੇ ਰਹੇ ਹਨਾ, ਉਹਨਾਂ ਦਾ ਹੋਇਆ। ਮੰਨ ਲਓ ਸਰਕਾਰ ਨੂੰ ਵੀ ਪੈਸਾ ਗਿਆ, ਜਿਵੇਂ ਆਪਾਂ ਜਾਨਵਰ ਜਿਹੜਾ ਵੇਚਦਾ ਉਹਨੇ ਵੀ ਦੇਣੇ ਹੁੰਦੇ ਤੇ ਖਰੀਦਣ ਵਾਲੇ ਵੀ, ਲਿਖਾਈ ਦੀ ਪਰਚੀ ਬਣਦੀ ਆ, ਸਰਕਾਰ ਨੂੰ ਵੀ ਆਮਦਨ ਸਹੀ ਹੁੰਦੀ ਆ। ਬਾਕੀ ਰੋਟੀ ਪਾਣੀ ਢਾਬੇ ਵਾਲਿਆਂ ਦਾ, ਉਹਨਾਂ ਦਾ ਵਧੀਆ ਚੱਲਿਆ।
ਬਹੁਤ ਬੰਦਿਆਂ ਦਾ ਰੁਜ਼ਗਾਰ ਜੁੜਿਆ ਹੋਇਆ ਸੀ ਮੰਡੀ ਨਾਲ।
ਤੇ ਓਵਰਆਲ ਆਪਾਂ ਦੇਖੀਏ ਮੰਡੀ ਵੀ ਵਧੀਆ ਰਹੀ। ਹੁਣ ਮੰਨ ਲਓ ਆਪਾਂ ਸਾਰੇ ਅੱਡ ਅੱਡ ਪਿੰਡਾਂ ਦੇ ਬੈਠੇ ਆ ਤਕਰੀਬਨ ਹਨਾ, ਹੋਰ ਵੀ ਅੰਦਰ ਆਪਣੇ ਸਟੋਰੀ 'ਚ ਅੰਦਰ ਬਾਈ ਹੁਣੇ ਆਏ ਬੈਠੇ ਆ, ਗੱਲਾਂ ਬਾਤਾਂ ਹੁੰਦੀਆਂ ਤੇ ਬੰਦਾ ਯਾਰ ਦੂਰੋਂ ਦੂਰੋਂ ਆ ਕੇ ਇੱਕ ਦੂਜੇ ਨੂੰ ਮਿਲਦਾ, ਇੱਕ ਜਰੀਆ ਬਣ ਜਾਂਦਾ ਮੰਡੀਆਂ ਦਾ ਵੀ ਚਾਰ ਬੰਦੇ ਇੱਕ ਦੂਜੇ ਨੂੰ ਆ ਕੇ ਮਿਲਦੇ। ਨਹੀਂ ਤਾਂ ਆਪਾਂ ਘਰੇ ਦਾ ਨਾ ਹੀ ਸਾਰਿਆਂ ਦਾ ਇੰਨਾ ਟਾਈਮ ਲੱਗਦਾ ਇੱਕ ਦੂਜੇ ਨੂੰ ਮਿਲਣ ਦਾ, ਜਰੀਆ ਹੀ ਇੱਕ ਮੰਨ ਲਓ ਵਿਆਹ ਜਿੰਨਾ ਚਾਅ ਹੋ ਜਾਂਦਾ। ਤੇ ਓਵਰਆਲ ਆਪਾਂ ਮੇਲੇ ਦੀ ਰਿਪੋਰਟ ਦੇਈ ਤਾਂ ਮੇਲਾ ਵਧੀਆ ਰਿਹਾ ਜੀ। ਜਾਨਵਰ ਦੀ ਸੇਲ ਪਰਚੇਜ ਦਾ ਮੰਨੀਏ ਖਰੀਦ ਵੀ ਵਧੀਆ ਹੋਈ ਤੇ ਜਿਹਨੇ ਵੇਚਿਆ ਦੋ ਪੈਸੇ ਅਗਲੇ ਨੂੰ ਵੀ ਆਮਦਨ ਆਈ। ਕਿਉਂ ਤਕਰੀਬਨ ਮੰਨ ਲਓ ਅਪ੍ਰੈਲ ਵਾਲੀ ਮੰਡੀ ਵੀ ਵਿਸਾਖੀ ਦੀ ਮੰਡੀ ਲੱਗੀ ਹੋਈ ਆ, ਅਪ੍ਰੈਲ ਤੋਂ ਬਾਅਦ ਜਨਵਰੀ ਚੱਲ ਪਈ, ਦਸ ਮਹੀਨਿਆਂ ਬਾਅਦ ਪੰਜਾਬ 'ਚ ਮੇਲਾ ਲੱਗਿਆ।
ਬਹੁਤ ਬੰਦਿਆਂ ਨੇ ਦੇਖ ਕੇ ਜਾਨਵਰ ਖਰੀਦੇ ਸੀ, ਗਾਂਹ ਮੰਡੀ ਲੱਗੂਗੀ ਵੇਚਾਂਗੇ।
ਤੇ
ਕਿ ਤਿੰਨ ਪੰਜ ਪੰਜ ਦਸ ਦਸ ਲਏ ਖੜੇ ਸੀ,
ਮੰਨ ਲਾ ਜਿਹਨੇ ਨਹੀਂ ਵੀ ਵਪਾਰੀ ਦਾ ਨਹੀਂ, ਚਲੋ ਇਕੱਲੇ ਮੰਨੀਏ ਵੀ ਜਿਹਨੇ ਕਿਸਾਨ ਜਿਹਦੇ ਘਰੇ ਜਾਨਵਰ ਘੋੜੀ ਸੂੰਦੀ ਆ, ਇੱਕ ਫਸਲ ਵਾਲਾ ਹਿਸਾਬ ਹੀ ਆ ਵੀ ਆਪਾਂ ਕਹਿ ਦਿੰਦੇ ਤਿੰਨ ਚਾਰ ਮਹੀਨੇ ਜਦੋਂ ਜਾਨਵਰ ਹੋ ਜਾਂਦਾ ਆਪਾਂ ਵੇਚਾਂਗੇ, ਪਰ ਦਸ ਮਹੀਨੇ ਹੁਣ ਦਸ ਦਸ ਮਹੀਨਿਆਂ ਦੇ ਘਰੇ ਬੱਚੇ ਪਾਲਣੇ, ਖੁਰਾਕ ਖਾਣੀ, ਉਹਨਾਂ ਨੂੰ ਵੀ ਔਖਾ ਹੋ ਜਾਂਦਾ।
ਕਿਸਾਨ ਦੇ ਖਰੀਦੇ ਹੋਏ ਸੀਗੇ।
ਹੁਣ ਉਹਨਾਂ ਦੇ ਬੱਚੇ ਬੁੱਚੇ ਵੇਚੇ ਜਾਂ ਜਾਨਵਰ ਵੇਚੇ, ਜਿਹਨੂੰ ਦੋ ਪੈਸੇ ਆਉਣ ਦੀ ਉਮੀਦ ਸੀ, ਸਾਰਿਆਂ ਦੇ ਘਰੇ ਹੁਣ ਪੈਸੇ ਜੁੜੇ ਆਪਾਂ ਮੰਨੀਏ। ਤੇ ਬਾਕੀ ਹੁਣ ਮੇਲੇ ਚੱਲ ਪਏ ਦੋਸਤੋ, ਮਿਲਦੇ ਰਵਾਂਗੇ ਇਦਾਂ ਹੀ, ਤੇ ਚੈਨਲ ਸਬਸਕ੍ਰਾਈਬ ਕਰਦੇ ਰਹੋ, ਨਵੀਂ ਤੋਂ ਨਵੀਂ ਵੀਡੀਓ ਆਪਣੇ ਚੈਨਲ ਤੇ ਬਲੌਗ ਦੇ ਰਾਹੀਂ ਆਉਂਦੀ ਰਹੂ। ਸੋ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।